ਜੋ ਦਿਸ ਰਹੀਆਂ ਨੇ। ਪਾਣੀ ਦੀ ਲੜਾਈ ਸਾਡੀ ਬਹੁਤ ਵੱਡੀ ਹੈ। ਪੰਜਾਬ ਓਨਾ ਸੁਹਿਰਦ ਨਹੀਂ ਹੈ। ਤੁਹਾਨੂੰ ਮੁਫਤ ਬਿਜਲੀ ਮਿਲੀ, ਤੁਸੀਂ ਭੁੱਲ ਗਏ ਕਿ ਸਾਡਾ ਹਿੱਸਾ ਤਾਂ ਦਰਿਆਵਾਂ ਵਿੱਚ ਹੈ। ਦਰਿਆਵਾਂ ਦਾ ਹਿੱਸਾ ਤੁਹਾਡੇ ਕੋਲੋਂ ਖੋਹ ਲਿਆ ਤੁਹਾਨੂੰ ਮੁਫਤ ਬਿਜਲੀ ਦੇ ਕੇ। ਅੱਜ ਤੁਹਾਡੇ ਹੇਠਾਂ ਵੀ ਪਾਣੀ ਨਹੀਂ, ਉੱਪਰਲਾ ਪਾਣੀ ਰਾਜਸਥਾਨ, ਹਰਿਆਣੇ ਤੇ ਦਿੱਲੀ ਜਾ ਰਿਹਾ ਹੈ। ਤੁਹਾਡੇ ਦਰਿਆ ਇਸ ਲਾਲਚ 'ਚ ਖੋਹ ਲਏ ਕਿ ਤੁਹਾਨੂੰ ਮੁਫਤ ਬਿਜਲੀ ਮਿਲਦੀ ਹੈ, ਆਪਾਂ ਇਸੇ 'ਚ ਖੁਸ਼ ਹੋ ਗਏ। ਅੱਜ ਸਾਨੂੰ ਪਤਾ ਲੱਗ ਗਿਆ, ਕਿਉਂਕਿ ਸਾਡੀਆਂ ਦੋ ਤਹਿਾਂ ਪਾਣੀ ਦੀਆਂ ਅਸੀਂ ਖਤਮ ਕਰ ਚੁੱਕੇ ਹਾਂ। ਤੀਜੀ ਤਹਿ ਦੇ ਵਿੱਚ ਪਾਣੀ ਮਿਲਣਾ ਜਾਂ ਨਾ ਮਿਲਣਾ ਕੁਦਰਤ ਤੇ ਡਿਪੈਂਡ ਕਰਦਾ ਹੈ। ਕੋਈ ਰਿਚਾਰਜਿੰਗ ਸਿਸਟਮ ਇਹਦੇ ਵਿੱਚ ਨਹੀਂ। ਤੀਜੀ ਤਹਿ ਦੇ ਵਿੱਚ ਪਾਣੀ ਸਿੱਧਾ ਬਰਸਾਤ ਦਾ ਨਹੀਂ ਪਹੁੰਚ ਸਕਦਾ। ਅਸੀਂ ਪਾਣੀ ਕਿੱਥੋਂ ਲਵਾਂਗੇ? ਇਹ ਲੜਾਈ ਹੈ ਸਾਡੀ, ਤਿਆਰ ਰਹੋ। ਅਗਲੀ ਲੜਾਈ ਪੜ੍ਹਾਈ ਦੀ ਹੈ। ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਡਨੈਪ ਹੋ ਚੁੱਕੀ ਹੈ। ਉਹ ਉਹੀ ਫੈਸਲੇ ਕਰਦੀ ਹੈ ਜੋ ਇੰਡੀਅਨ ਸਟੇਟ ਉਹਨੂੰ ਕਹਿੰਦੀ ਹੈ। ਇਸ ਕਰਕੇ ਪੜ੍ਹਾਈ ਤੁਹਾਨੂੰ ਤੇ ਮੈਨੂੰ ਆਪ ਸੋਚਣਾ ਪਏਗਾ ਕਿ ਅਸੀਂ ਆਪਣੇ ਬੱਚਿਆਂ ਦੀ ਚੰਗੀ ਤੇ ਸਸਤੀ ਪੜ੍ਹਾਈ ਦਾ ਪ੍ਰਬੰਧ ਕਿਵੇਂ ਕਰਨਾ ਹੈ। ਸੰਗਤ ਕਾਰ ਸੇਵਾ ਤੁਹਾਨੂੰ ਕਨਸੈਪਟ ਤੁਹਾਡਾ ਗੁਰੂ ਨਾਨਕ ਦੇ ਕੇ ਗਿਆ ਹੈ। ਅਸੀਂ ਵੱਡੀ ਤੋਂ ਵੱਡੀ ਚੀਜ਼ ਸੰਗਤ ਤੇ ਕਾਰ ਸੇਵਾ ਨਾਲ ਪੂਰੀ ਕਰਾਂਗੇ, ਕਿਉਂਕਿ ਸਰਕਾਰਾਂ ਸਾਨੂੰ ਬਿਲਕੁਲ ਸਾਥ ਨਹੀਂ ਦੇ ਰਹੀਆਂ। ਸਬਕਾਂ ਸਾਡੀ ਇਸ ਖਿੱਤੇ ਦੇ ਇਤਿਹਾਸ ਦੀ ਪੜ੍ਹਾਈ, ਇਸ ਖਿੱਤੇ ਦੇ ਗਿਆਨ ਦੀ ਪੜ੍ਹਾਈ ਸਾਡੇ ਤੋਂ ਜਾਣ ਕੇ ਦੂਰ ਕੀਤੀ ਜਾ ਰਹੀ ਹੈ। ਸਾਡੇ ਤੇ ਬਨਾਵਟੀ ਪੜ੍ਹਾਈ, ਉਹ ਵੀ ਮਹਿੰਗੇ ਰੇਟਾਂ ਦੇ ਵਿੱਚ ਠੋਸੀ ਜਾ ਰਹੀ ਹੈ। ਇਹ ਅਸੀਂ ਸਮਝਣਾ ਤੇ ਇਹਦੀ ਵਿਰੁੱਧ ਲੜਾਈ ਲੜ ਕੇ ਆਪਣੀ ਇੱਕ ਵਿਵਸਥਾ ਕਾਇਮ ਕਰਨੀ ਹੈ। ਅਗਲੀ ਲੜਾਈ ਹੈ ਸਿਹਤ ਦੀ। ਕੋਈ ਅਣਜਾਣ ਨਹੀਂ ਸਾਡੇ ਸਾਰਿਆਂ ਚੋਂ ਜਿਹਨੂੰ ਨਾ ਪਤਾ ਹੋਵੇ ਕਿ ਨਸ਼ਾ ਪੰਜਾਬ ਦੇ ਘਰ ਘਰ ਕਿਵੇਂ ਪਹੁੰਚਾ ਦਿੱਤਾ ਗਿਆ ਹੈ।
ਨਸ਼ੇ ਵਿੱਚ ਆਦੀ ਮਨੁੱਖ ਮਜਬੂਰ ਵੀ ਹੋ ਜਾਂਦਾ ਹੈ, ਕਮਜ਼ੋਰ ਵੀ ਹੋ ਜਾਂਦਾ ਹੈ, ਗੁਲਾਮ ਵੀ ਹੋ ਜਾਂਦਾ ਹੈ। ਉਹ ਤਿੰਨੇ ਹਾਲਤਾਂ 'ਚ ਸਾਡੀ ਮਦਦ ਦੀ ਲੋੜ ਹੈ। ਜਿਹੜੇ ਨਸ਼ਾ ਨਹੀਂ ਕਰਦੇ, ਆਪਣੇ ਭਰਾਵਾਂ ਨੂੰ, ਆਪਣੀਆਂ ਬੱਚੀਆਂ ਨੂੰ, ਈਵਨ ਬੱਚੀਆਂ ਸਾਡੀਆਂ ਵੀ ਐਡਿਕਟਡ ਹੋ ਗਈਆਂ ਨੇ, ਉਹਨਾਂ ਨੂੰ ਵੀ ਨਸ਼ੇ 'ਚੋਂ ਬਾਹਰ ਕੱਢਣਾ ਸਰਕਾਰਾਂ ਦਾ ਤੁਸੀਂ ਦੇਖ ਚੁੱਕੇ ਹੋ, ਜਿਨੇ ਤੁਹਾਨੂੰ ਸਾਲ ਦਰ ਸਾਲ, ਦਸ਼ਕ ਦਰ ਦਸ਼ਕ, ਦਹਾਕਾ ਦਰ ਦਹਾਕਾ ਇਹਨਾਂ ਚੀਜ਼ਾਂ ਦਾ ਇਲਾਜ ਨਹੀਂ ਦਿੱਤਾ, ਅਸੀਂ ਫਿਰ ਉਹਨਾਂ ਤੇ ਆਸ ਕਰੀ ਜਾਂਦੇ ਹਾਂ। ਇਹ ਸਾਡੀ ਬੇਸਮਝੀ ਹੈ। ਇਸ ਚੋਂ ਬਾਹਰ ਨਿਕਲਣਾ ਤੇ ਅਸੀਂ ਆਪਣੀ ਸਿਹਤ ਦਾ ਪ੍ਰਬੰਧ ਵੀ ਆਪ ਕਰਨਾ ਹੈ। ਅਗਲਾ ਜਿਹੜਾ ਅਜਗਰ ਹੈ, ਅਜਗਰ ਕੀ ਕਰਦਾ ਹੈ? ਨਿਗਲ ਜਾਂਦਾ ਹੈ, ਬਿਨਾਂ ਦੰਦਾਂ ਦੇ ਖਾ ਜਾਂਦਾ ਹੈ, ਉਹਨੂੰ ਆਪਾਂ ਅਜਗਰ ਕਹਿੰਦੇ ਹਾਂ। ਉਹ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਸਾਨੂੰ ਅਜਗਰ ਵਾਂਗ ਨਿਗਲ ਰਹੀ ਹੈ, ਜਿਹਦੇ ਫਲਸਰੂਪ ਸਾਡੇ 'ਚ ਫਰਸਟ੍ਰੇਸ਼ਨ ਆ ਗਈ ਹੈ ਕੌਮੀ ਤੌਰ ਤੇ, ਖਿੱਤੇ ਤੌਰ ਤੇ, ਅਤੇ ਸਾਡਾ ਪ੍ਰਵਾਸ ਚੱਲ ਰਿਹਾ। ਇੱਕ ਪਾਸੇ ਪਾਣੀ ਖਤਮ ਹੋ ਗਿਆ, ਸੋਚ ਕੇ ਦੇਖੋ, ਦੂਜੇ ਪਾਸੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਗਏ, ਤੀਜੇ ਪਾਸੇ ਬੇਰੁਜ਼ਗਾਰ ਹੋ ਗਏ, ਜ਼ਹਿਰਾਂ ਖਾ ਰਹੇ ਹਾਂ, ਭਵਿੱਖ ਦਿਖ ਨਹੀਂ ਰਿਹਾ। ਇਹ ਸਾਰੀਆਂ ਲੜਾਈਆਂ ਲਈ ਤਿਆਰ ਰਹੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਹਾਡੇ ਸਹਿਯੋਗ ਦੇ ਨਾਲ ਇਹਦੀ ਅਗਵਾਈ ਕਰੇਗਾ। ਇਹ ਸਾਰੀਆਂ ਚੀਜ਼ਾਂ ਸਾਨੂੰ ਸਮੇਂ ਦਰ ਸਮੇਂ ਦਰੁਸਤ ਕਰਨੀਆਂ ਪੈਣਗੀਆਂ। ਵਿੱਦਿਆ ਨੀਤੀ ਇੰਨੀ ਕੁ ਨੁਕਸ ਭਰਪੂਰ ਕਰ ਦਿੱਤੀ ਗਈ ਹੈ ਕਿ ਸਾਡੀ ਮਾਂ ਬੋਲੀ ਸਾਡੇ ਬੱਚਿਆਂ ਨੂੰ ਵਿਦੇਸ਼ੀ ਬੋਲੀ ਲੱਗਣ ਲੱਗ ਗਈ ਹੈ। ਸੋਚ ਕੇ ਦੇਖਿਓ, ਸਾਡੀ ਮਾਂ ਬੋਲੀ ਸਾਡੇ ਬੱਚਿਆਂ ਨੂੰ ਵਿਦੇਸ਼ੀ ਲੱਗਣ ਲੱਗ ਗਈ ਹੈ। ਮੈਂ ਬਹੁਤ ਬੱਚਿਆਂ ਨੂੰ ਮਿਲਦਾ, ਉਹਨਾਂ ਨੂੰ ਅੰਦਰੋਂ ਟਟੋਲਣ ਦੀ ਕੋਸ਼ਿਸ਼ ਕਰਦਾ। ਜਦੋਂ ਉਹਨਾਂ ਨੂੰ 59, 69, 79, 99, 99 ਨਹੀਂ ਕਹਿਣਾ ਆਉਂਦਾ, ਉਹ 59, 69, 79, 89, 99 ਇੱਕ ਮਿੰਟ 'ਚ ਕਹਿ ਦਿੰਦੇ ਨੇ। ਭਾਵ ਉਹਨਾਂ ਨੂੰ ਵਿਦੇਸ਼ੀ ਬੋਲੀ ਆਪਣੀ ਲੱਗ ਰਹੀ ਹੈ ਤੇ ਆਪਣੀ ਬੋਲੀ ਬੋਲਣੀ ਨਹੀਂ ਆਉਂਦੀ। ਉਹਨਾਂ ਨੂੰ ਪਤਾ ਨਹੀਂ ਹੈ 89 ਕੀ ਹੁੰਦਾ, ਤੁਹਾਡੇ ਚੋਂ ਵੀ ਸ਼ਾਇਦ ਕੁਝ ਹੋਣ, ਛੋਟੀ ਉਮਰ ਦੇ ਵੀ ਹੈਗੇ ਹੋ ਨਾ, ਪਰ ਇਹ ਗੱਲ ਤੁਹਾਨੂੰ ਕਿੰਨੇ ਗੰਭੀਰ ਹੋ ਕੇ, ਦੁਨੀਆ ਦੇ ਵੱਡੇ ਵਿਦਵਾਨ ਇਸ ਗੱਲ ਤੇ ਸਹਿਮਤ ਨੇ ਕਿ ਦੁਨੀਆ ਭਰ ਦੀ ਸਿੱਖਿਆ ਸਭ ਤੋਂ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਮਾਂ ਬੋਲੀ 'ਚ ਦਿੱਤੀ ਜਾ ਸਕਦੀ ਹੈ, ਤੇ ਤੁਹਾਨੂੰ ਆਪਣੀ ਮਾਂ ਬੋਲੀ ਨਹੀਂ ਆ ਰਹੀ। ਆ ਹੁਣ ਅਗਮ ਸਿੰਘ ਦੱਸ ਕੇ ਗਏ ਨੇ ਕਿ ਸਿੱਖਿਆ ਬੋਰਡ ਤੁਹਾਡਾ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਹੈ, ਉਹਦੀ ਜਿਹੜੀ ਚੇਅਰਪਰਸਨ ਲਾਈ ਹੈ ਬੀਬੀ IAS, ਉਹ ਪੰਜਾਬੀ ਨਹੀਂ ਬੋਲਣਾ ਚਾਹੁੰਦੀ। ਪੰਜਾਬ ਸਕੂਲ ਸਿੱਖਿਆ ਬੋਰਡ, ਧਿਆਨ ਦਿਆ ਕਰੋ ਹਰ ਗੱਲ ਤੇ, ਜਿਹਨੇ ਤੁਹਾਡੇ ਸਾਰੇ ਵਿੱਦਿਆ ਦਾ ਪ੍ਰਬੰਧ ਪਹਿਲੀ ਤੋਂ 12ਵੀਂ ਤੱਕ ਕਰਨਾ ਹੈ, ਉਹਦੇ ਉੱਤੇ ਜਿਹੜੀ ਅਫਸਰ ਲਾਈ ਗਈ ਹੈ ਹੈੱਡ, ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ। ਕਿਉਂ? ਕੋਈ ਪੰਜਾਬੀ ਬੋਲਦਾ IAS ਅਫਸਰ ਨਹੀਂ ਸੀਗਾ? ਪੰਜਾਬੀ ਬੋਲਣ ਵਾਲੇ IAS ਅਫਸਰ ਵੀ ਤਾਂ ਹਨ। ਜੇ IAS ਅਫਸਰ ਲਾਣਾ ਹੈ, ਵਧੀਆ ਗੱਲ ਹੈ, ਪਰ ਉਹ ਪੰਜਾਬੀ ਬੋਲਦੇ ਵੀ ਤਾਂ ਹਨ। ਨਹੀਂ ਲਾਏ ਗਏ। ਪੰਜਾਬ ਦੇ ਹੋਰ ਬੜੇ ਧੱਕੇ ਨੇ, ਉਹ ਗੱਲ ਆਪਾਂ ਅੱਗੇ ਥੋੜ੍ਹੀ ਦੇਰ ਲਈ ਕਰ ਲਾਂਗੇ। ਜਿਹੜੀ ਸਾਡੀ ਲੜਾਈ ਦੀ ਮੈਂ ਗੱਲ ਕਰ ਰਿਹਾ, ਇਹਦੀ ਸਿੱਧੀ ਲੜਾਈ ਜਿਹੜੀ ਹੈ ਸਿੱਧੀ, ਵੈਸੇ ਤਾਂ 1947 ਤੋਂ ਹੈ, ਮੈਂ ਕਦੇ ਤੁਹਾਡੇ ਕੋਲ ਆਊਂਗਾ ਹਲਕਿਆਂ ਦੇ ਵਿੱਚ, ਸਾਰੀ ਗੱਲ ਦੱਸੂੰਗਾ, ਪਰ ਸਿੱਧੀ ਲੜਾਈ ਜਿਹੜੀ ਹੈ ਉਹ 1978 ਤੋਂ ਸ਼ੁਰੂ ਹੋਈ ਹੈ, ਜਦੋਂ ਬਾਦਲ ਨੇ ਸਾਡੇ 13 ਬੰਦੇ ਅੰਮ੍ਰਿਤਸਰ ਸਾਹਿਬ 'ਚ ਸ਼ਹੀਦ ਕੀਤੇ ਤੇ ਅੱਜ 47 ਸਾਲ ਬਾਅਦ ਵੀ ਉਹਨਾਂ ਦਾ ਕਤਲ ਕੌਣ ਕਰ ਗਿਆ, ਇਹਦੇ ਕਰਕੇ ਸਾਡੇ ਚੈਪਟਰ ਕਲੋਜ਼ ਨੇ। ਉੱਥੋਂ ਸਾਡੀ ਸਿੱਧੀ ਲੜਾਈ ਸ਼ੁਰੂ ਹੋਈ ਵੀ ਹੈ। ਉਸ ਤੋਂ ਬਾਅਦ 84 ਆਇਆ ਜਾਂ ਅੱਜ ਅਸੀਂ ਖੜ੍ਹੇ ਹਾਂ। ਇਸ ਸਿੱਧੀ ਲੜਾਈ 'ਚ ਬਤੌਰ ਸਿੱਖ ਅਸੀਂ ਕਦੇ ਵੀ ਚੁੱਪ ਕਰਕੇ ਨਹੀਂ ਬੈਠਾਂਗੇ। ਆਪਣੇ ਮੁੱਕਣ ਤੱਕ ਇਹ ਲੜਾਈ ਲੜਾਂਗੇ। ਐਸਾ ਅੱਜ ਅਕੀਦਾ ਆਪਣੇ ਮਨ 'ਚ ਲੈ ਕੇ ਜਾਓ। ਇਹ ਜੈਕਾਰਾ ਮੈਨੂੰ ਇਹ ਦੱਸਦਾ ਹੈ ਕਿ ਤੁਸੀਂ ਇੱਕ ਸੁਰ ਹੋ, ਤੁਸੀਂ ਸੁਣ ਰਹੇ ਹੋ ਤੁਹਾਡੇ ਬਾਰੇ ਕੀ ਬੋਲਿਆ ਜਾ ਰਿਹਾ। ਬਹੁਤ ਖੁਸ਼ੀ ਹੋਈ ਹੈ। ਜਿਹੜੀ ਗੱਲ ਬਹਾਦਰ ਸਿੰਘ ਜੀ ਕਰਕੇ ਗਏ ਨੇ, ਉਹੀ ਗੱਲ ਮੈਂ ਦੁਬਾਰਾ, ਕਿਉਂਕਿ ਲਿਖਿਆ ਹੋਇਆ ਹੈ, ਮੈਂ ਕਰਨਾ ਚਾਹੁੰਦਾ। ਦੀਪ ਸਿੱਧੂ ਇੱਕ ਐਸਾ ਨੌਜਵਾਨ ਜਿਹਦੀ ਕਮਾਲ ਡਿਫਾਈਨ ਨਹੀਂ ਕੀਤੀ ਜਾ ਸਕਦੀ, ਦੱਸਿਆ ਨਹੀਂ ਜਾ ਸਕਦਾ ਸ਼ਬਦਾਂ ਰਾਹੀਂ ਕਿ ਉਹ ਕਿੰਨੇ ਕਮਾਲ ਦੀ ਸ਼ਖਸੀਅਤ ਸਾਡੇ ਕੋਲ ਆਈ ਸੀ।
ਉਹਨੇ ਸਾਨੂੰ ਦੱਸਿਆ ਕਿ ਜਦੋਂ ਕੋਈ ਕੌਮ ਆਪਣੀ ਡੈਫੀਨੇਸ਼ਨ ਦੁਨੀਆ ਵਿੱਚ ਨਾ ਦੇ ਸਕੇ, ਤਾਂ ਦੂਜੀਆਂ ਕੌਮਾਂ ਡਿਫਾਈਨ ਕਰਦੀਆਂ ਨੇ ਕਿ ਇਸ ਕੌਮ ਦੇ ਅਰਥ ਕੀ ਨੇ। ਅੱਜ ਅਸੀਂ ਉਸ ਕਗਾਰ ਤੇ ਪਹੁੰਚੇ ਹਾਂ। ਸਿੱਖ ਆਪਣੀ ਡੈਫੀਨੇਸ਼ਨ ਆਪਣੇ ਅਮਲੀ ਕੰਮਾਂ ਰਾਹੀਂ, ਪ੍ਰੈਕਟੀਕਲ ਕੰਮਾਂ ਰਾਹੀਂ ਨਹੀਂ ਦੇ ਰਹੇ। ਵੱਡੀ ਗਿਣਤੀ ਸਿੱਖ ਦਿੱਲੀ ਦੇ ਦਰਬਾਰ ਅੱਗੇ ਝੁਕ ਗਏ ਨੇ, ਉਹ ਸਿੱਖ ਡੈਫੀਨੇਸ਼ਨ ਨਹੀਂ ਹੈ। ਪਰ ਵੱਡੀ ਗਿਣਤੀ ਹੋਣ ਕਰਕੇ ਬਾਹਰਲੇ ਲੋਕ ਸੋਚਣ ਲੱਗ ਗਏ ਕਿ ਸਿੱਖ ਸ਼ਾਇਦ ਕਿਸੇ ਹੋਰ ਹਿੱਸੇ ਦਾ, ਸ਼ਾਇਦ ਕਿਉਂ ਕਹਾਂ ਕਿ ਸਿੱਖ ਹਿੰਦੂ ਹਿੱਸੇ, ਹਿੰਦੂ ਕੌਮ ਦਾ ਇੱਕ ਹਿੱਸਾ ਨੇ। ਇਹ ਲੱਗਣ ਲੱਗ ਗਿਆ ਲੋਕਾਂ ਨੂੰ, ਜਿਹੜੀ ਸੱਚਾਈ ਨਹੀਂ ਹੈ। ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ, ਐਸਾ ਭਾਈ ਗੁਰਦਾਸ ਜੀ ਤੁਹਾਨੂੰ ਕਹਿ ਕੇ ਗਏ।